ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਦੋਂ ਬਾਬਾ ਸ਼੍ਰੀ ਚੰਦ ਜੀ ਪਿਸ਼ਾਵਰ ਦੀ ਧਰਤੀ ਚੋਂ ਚੱਲ ਕੇ ਕਾਬਲ ਦੀ ਧਰਤੀ ਤੇ ਪਹੁੰਚਦੇ ਨੇ, ਉੱਥੇ ਪਹੁੰਚ ਕੇ ਸ਼ਹਿਰ ਤੋਂ ਬਾਹਰ-ਬਾਹਰ ਰੁਕ ਜਾਂਦੇ ਨੇ, ਕਿਉਂਕਿ ਉੱਥੋਂ ਦੇ ਬਾਦਸ਼ਾਹ ਨੇ ਦੂਸਰੇ ਧਰਮ ਵਾਲਿਆਂ ਨੂੰ ਸ਼ਹਿਰ ਵਿੱਚ ਐਂਟਰ ਹੋਣ ਵਾਸਤੇ ਟੈਕਸ ਲਾਇਆ ਸੀ। ਇਸ ਕਰਕੇ ਬਾਬਾ ਸ਼੍ਰੀ ਚੰਦ ਜੀ ਉਸ ਚੁੰਗੀ ਤੋਂ ਬਾਹਰ-ਬਾਹਰ ਬੈਠ ਜਾਂਦੇ ਨੇ। ਸ਼ਹਿਰ ਵਿੱਚ ਦੂਸਰੇ ਧਰਮ ਵਾਲਿਆਂ ਨੂੰ ਨਾ ਆਪਣੇ ਇਸ਼ਟ ਦੀ ਪੂਜਾ ਕਰਨ ਦਿੰਦੇ ਸੀ, ਨਾ ਸ਼ੰਖ ਵਜਾਉਣ ਦਿੰਦੇ ਸੀ, ਕੋਈ ਵੀ ਧਾਰਮਿਕ ਕੰਮ ਨਹੀਂ ਸੀ ਕਰਨ ਦਿੰਦੇ। ਬਾਬਾ ਸ਼੍ਰੀ ਚੰਦ ਜੀ ਨੇ ਜਿੱਥੇ ਚੁੰਗੀ ਸੀ, ਉਸ ਤੋਂ ਬਾਹਰ-ਬਾਹਰ ਆਪਣਾ ਡੇਰਾ ਕਰ ਲਿਆ, ਉੱਥੇ ਬੈਠ ਗਏ, ਧੂਣਾ ਲਾ ਲਿਆ ਤੇ ਭਾਈ ਕਮਲੀਆ ਜੀ ਨੂੰ ਆਖਿਆ ਕਿ ਸ਼ੰਖ ਪੂਰਿਆ ਜਾਵੇ, ਤੁਸੀਂ ਸ਼ੰਖ ਵਜਾਓ। ਭਾਈ ਕਮਲੀਆ ਜੀ ਆਗਿਆ ਲੈ ਕੇ ਸ਼ੰਖ ਵਜਾਉਣ ਲੱਗ ਜਾਂਦੇ ਨੇ। ਜਿਹੜੇ ਚੁੰਗੀ ਤੇ ਮੁਲਾਜ਼ਮ ਸਨ, ਸਿਪਾਹੀ ਸੀ, ਉਹਨਾਂ ਨੇ ਵੇਖਿਆ ਕਿ ਸ਼ੰਖ ਦੀ ਆਵਾਜ਼ ਆ ਰਹੀ ਆ। ਉਹਨਾਂ ਨੇ ਵੇਖਿਆ ਕਿ ਦੋ ਸਾਧੂ, ਦੋ ਫਕੀਰ ਬੈਠੇ ਨੇ ਤੇ ਉਹ ਜਿਹੜੇ ਸਿਪਾਹੀ ਜਿਹੜੇ ਨੇ ਬਾਬਾ ਸ਼੍ਰੀ ਚੰਦ ਜੀ ਵੱਲ ਨੂੰ ਦੌੜਦੇ ਨੇ। ਦੌੜਦੇ ਦੌੜਦੇ ਕੋਲ ਆ ਕੇ ਉਹ ਆਖਦੇ ਕਿ ਤੁਹਾਨੂੰ ਨਹੀਂ ਪਤਾ ਕਿ ਇੱਥੇ ਸ਼ੰਖ ਵਜਾਉਣਾ, ਪੂਜਾ ਕਰਨੀ, ਕੋਈ ਧਾਰਮਿਕ ਕੰਮ ਕਰਨਾ ਉਹਨਾਂ ਦੀ ਮਨਾਹੀ ਹੈ? ਤਾਂ ਬਾਬਾ ਸ਼੍ਰੀ ਚੰਦ ਜੀ ਚੁੱਪ ਰਹੇ, ਆਪਣੇ ਅੰਤਰ ਧਿਆਨ ਹੋ ਕੇ ਪਰਮਾਤਮਾ ਵਿੱਚ ਸੁਰਤ ਜੋੜ ਕੇ ਬੈਠੇ ਰਹੇ। ਤੇ ਉਹਨਾਂ ਸਿਪਾਹੀਆਂ ਨੇ ਜਦੋਂ ਬਾਬਾ ਸ਼੍ਰੀ ਚੰਦ ਜੀ ਨੂੰ ਮਾਰਨਾ ਚਾਹਿਆ, ਮਾਰਨ ਵਾਸਤੇ ਆਪਣੇ ਆਪਣੇ ਹੱਥ ਉਤਾਂਹ ਚੁੱਕੇ ਸ਼ਸਤਰਾਂ ਦੇ ਨਾਲ, ਤਾਂ ਕਹਿੰਦੇ ਨੇ ਕਿ ਬਾਬਾ ਜੀ ਐਸੀ ਕਲਾ ਵਰਤਾਉਂਦੇ ਨੇ ਕਿ ਉਹ ਜਿੰਨੇ ਉੱਥੇ ਸਿਪਾਹੀ ਸੀ, ਉਹ ਸਾਰੇ ਬੁੱਤ ਬਣ ਜਾਂਦੇ ਨੇ। ਤੇ ਉਹਨਾਂ ਦਾ ਜਿਹੜਾ ਸੈਨਾਪਤੀ ਸੀ, ਉਹ ਪਿਛਾਂਹ ਸੀ, ਉਹਨੇ ਵੇਖਿਆ ਕਿ ਉਹ ਫਕੀਰ ਕੋਈ ਦਰਗਾਹੀ ਫਕੀਰ ਹੈ, ਪਰਮਾਤਮਾ ਦਾ ਇਹ ਭੇਜਿਆ ਹੋਇਆ ਅੱਲਾ ਦਾ ਨੂਰ ਹੈ ਇਹ। ਤਾਂ ਉਹਨੇ ਚਰਨਾਂ ਤੇ ਢਹਿ ਕੇ ਬਾਬਾ ਜੀ ਕੋਲੋਂ ਮਾਫੀ ਮੰਗੀ ਆ। ਫਿਰ ਬਾਬਾ ਜੀ ਨੇ ਹੁਕਮ ਕੀਤਾ ਕਿ ਭਾਈ, ਸਾਰੇ ਧਰਮ ਜਿਹੜੇ ਉਹ ਅੱਲਾ ਦੇ ਬਣਾਏ ਹੋਏ ਨੇ ਤੇ ਕਿਸੇ ਨੂੰ ਵੀ ਕਿਸੇ ਦਾ ਧਰਮ ਦੱਬਣ ਵਾਸਤੇ, ਕੁਚਲਣ ਵਾਸਤੇ ਪਰਮਾਤਮਾ ਆਗਿਆ ਨਹੀਂ ਦਿੰਦਾ ਹੈ। ਤੇ ਉਹਨੇ ਮੁਆਫੀ ਮੰਗੀ ਬਾਬਾ ਜੀ ਕੋਲੋਂ। ਫਿਰ ਬਾਬਾ ਜੀ ਨੇ ਉਹਨਾਂ ਨੂੰ ਮੁਆਫ ਕੀਤਾ ਤੇ ਆਖਿਆ, ਭਾਈ ਚਲੋ ਉੱਠੋ, ਆਪਣੇ ਆਪਣੇ ਰਾਹੇ ਤੁਰ ਪਵੋ। ਜਦੋਂ ਬਾਬਾ ਜੀ ਨੇ ਇਹ ਬਚਨ ਕੀਤੇ ਤਾਂ ਜਿੰਨੇ ਸਿਪਾਹੀ ਉੱਥੇ ਬੁੱਤ ਬਣੇ ਸੀ, ਉਹ ਸਾਰੇ ਠੀਕ ਹੋ ਜਾਂਦੇ ਨੇ ਤੇ ਵਾਪਸ ਆਪਣੇ ਆਪਣੇ ਉਹ ਕੰਮ ਤੇ ਲੱਗ ਜਾਂਦੇ। ਬਾਬਾ ਸ਼੍ਰੀ ਚੰਦ ਜੀ ਉੱਥੇ ਹੀ ਧੂਣਾ ਲਾ ਕੇ ਬੈਠ ਜਾਂਦੇ ਨੇ, ਭਾਈ ਕਮਲੀਆ ਜੀ ਕੋਲ ਬੈਠ ਜਾਂਦੇ ਨੇ। ਕਹਿੰਦੇ ਉਧਰ ਜਿਹੜਾ ਕਾਬਲ ਦਾ ਰਾਜਾ ਸੀ ਕਾਮਰਾਨ, ਰਾਤ ਉਹਦੇ ਪੇਟ ਵਿੱਚ ਦਰਦ ਉੱਠੀ ਆ, ਬੜੀ ਤੇਜ਼ ਦਰਦ ਉੱਠੀ ਆ। ਉਹਨੇ ਆਪਣੇ ਵਜ਼ੀਰਾਂ ਨੂੰ ਬੁਲਾਇਆ, ਅਹਿਲਕਾਰਾਂ ਨੂੰ ਬੁਲਾਇਆ। ਉਹਨਾਂ ਨੇ ਆ ਕੇ ਹਕੀਮਾਂ ਨੂੰ ਬੁਲਾਇਆ, ਵੈਦਾਂ ਨੂੰ ਬੁਲਾਇਆ। ਜਦ ਸਾਰੇ ਵੈਦ ਉੱਥੇ ਆ ਗਏ ਤੇ ਉਹਨਾਂ ਨੇ ਆਪਣੇ ਆਪਣੇ ਤਰੀਕੇ ਦੇ ਨਾਲ ਬਾਦਸ਼ਾਹ ਦਾ ਇਲਾਜ ਕਰਨਾ ਸ਼ੁਰੂ ਕਰ ਦਿੱਤਾ। ਪਰ ਬਾਦਸ਼ਾਹ ਦੀ ਪੀੜ ਵਿੱਚ, ਬਾਦਸ਼ਾਹ ਦੀ ਦਰਦ ਵਿੱਚ ਕੋਈ ਫਰਕ ਨਹੀਂ ਸੀ ਪੈ ਰਿਹਾ। ਬੜੇ ਉੱਥੇ ਮੁੱਲਾ ਮੁਲਾਣੇ ਆਏ, ਉਹਨਾਂ ਨੇ ਵੀ ਇਲਮ ਕਲਮੇ ਪੜ੍ਹਨੇ ਸ਼ੁਰੂ ਕੀਤੇ, ਪਰ ਕਿਸੇ ਵੀ ਇਲਮ ਦੇ ਨਾਲ, ਕਿਸੇ ਵੀ ਕਲਮੇ ਦੇ ਨਾਲ ਰਾਜੇ ਦੇ ਦਰਦ ਵਿੱਚ ਫਰਕ ਨਹੀਂ ਸੀ ਪੈ ਰਿਹਾ।
ਤੇ ਉੱਥੇ ਹੀ اک اوہناں دا اہلکار موجود سی، اوہ ਬਾਬਾ ਸ਼੍ਰੀ ਚੰਦ ਬਾਰੇ ਜਾਣਦਾ ਸੀ۔ ਉਹਨੇ ਆਖਿਆ ਕਿ ਮਹਾਰਾਜ ਜੀ, اک ਸ਼ਹਿਰ ਤੋਂ ਬਾਅਦ ਫਕੀਰ ਬੈਠਾ ਹੈ। ਨਾਲ ਹੀ ਉਹਨੇ ਦੱਸਿਆ ਕਿ ਬਾਬਾ ਸ਼੍ਰੀ ਚੰਦ ਜੀ ਨੇ ਸਾਡੇ ਸਿਪਾਹੀ ਕਿਵੇਂ ਬੁੱਤ ਬਣਾ ਦਿੱਤੇ ਸੀ। ਰਾਜੇ ਦਾ ਅਹਿਲਕਾਰ ਆਖਦਾ ਕਿ ਜੇ ਤੁਸੀਂ ਆਗਿਆ ਕਰੋ ਤਾਂ ਅਸੀਂ ਉਸ ਫਕੀਰ ਦੇ ਕੋਲ ਜਾਂਦੇ ਹਾਂ, ਤੁਹਾਡਾ ਦੁੱਖੜਾ, ਤੁਹਾਡੀ ਦਰਦ, ਤੁਹਾਡੀ ਪੀੜਾ ਦੱਸਦੇ ਹਾਂ। ਰਾਜਾ ਆਖਦਾ ਹੈ ਕਿ ਠੀਕ ਹੈ, ਤੁਸੀਂ ਜਲਦੀ ਜਾਓ। ਉਹ ਅਹਿਲਕਾਰ ਪਹੁੰਚਦਾ ਹੈ ਬਾਬਾ ਸ਼੍ਰੀ ਚੰਦ ਜੀ ਦੇ ਕੋਲ, ਚੁੰਗੀ ਤੇ ਬਾਹਰ ਬੈਠੇ ਸੀ ਬਾਬਾ ਜੀ। ਉੱਥੇ ਪਹੁੰਚ ਕੇ ਸਾਰੀ ਗੱਲਬਾਤ ਦੱਸਦੇ ਨੇ ਉਹ ਬਾਬਾ ਜੀ ਨੂੰ ਕਿ ਇੱਦਾਂ ਇੱਦਾਂ ਰਾਜੇ ਦੇ ਪੇਟ ਵਿੱਚ ਪੀੜ ਪਈ ਆ, ਦਰਦ ਹੁੰਦਾ ਹੈ। ਤੇ ਉਹ ਮੁਆਫੀ ਮੰਗਦਾ ਹੈ। ਰਾਜਾ ਆਖਦਾ ਕਿ ਉਸ ਅੱਲਾ ਦੇ ਫਕੀਰ ਨੂੰ ਆਖੋ ਕਿ ਜੇ ਮੇਰੇ ਕੋਲੋਂ ਕੋਈ ਭੁੱਲ ਹੋ ਗਈ, ਗਲਤੀ ਹੋ ਗਈ ਆ, ਤਾਂ ਉਹਦੀ ਮੁਆਫੀ ਬਖਸ਼ ਦਿਓ। ਧੰਨ ਬਾਬਾ ਸ਼੍ਰੀ ਚੰਦ ਜੀ ਨੇ ਉਹਦੀਆਂ ਗੱਲਾਂ ਸੁਣੀਆਂ। ਫਿਰ ਬਾਬਾ ਜੀ ਨੇ ਧੂਣੀ ਦੇ ਵਿੱਚੋਂ ਰਾਖ ਦੀ ਮੁੱਠ ਭਰੀ ਆ ਤੇ ਉਹਨੂੰ ਆਖਿਆ ਕਿ ਆਹ ਫੜੋ ਰਾਖ ਤੇ ਉਹਦੇ ਪੇਟ ਦੇ ਉੱਤੇ ਲਾ ਦਿਓ ਜਾ ਕੇ। ਉਹਨੇ ਅਹਿਲਕਾਰ ਨੇ ਉਹ ਰਾਖ ਆਪਣੀ ਹਥੇਲੀ ਤੇ ਰੱਖੀ, ਹੱਥਾਂ ਤੇ ਰੱਖੀ ਤੇ ਲੈ ਕੇ ਰਾਜੇ ਕੋਲ ਆ ਗਿਆ। ਜਿੱਦਾਂ ਹੀ ਰਾਜੇ ਦੇ ਪੇਟ ਦੇ ਉੱਤੇ ਉਹ ਧੂਣੇ ਦੀ ਰਾਖ ਮਲੀ ਆ, ਸੰਗਤ ਜੀ, ਰਾਜੇ ਦਾ ਜਿਹੜਾ ਦਰਦ ਹੈ ਉਹ ਝਟਪਟ ਖਤਮ ਹੋ ਜਾਂਦਾ, ਦੂਰ ਹੋ ਜਾਂਦਾ ਹੈ। ਰਾਜਾ ਹੈਰਾਨ ਹੋ ਜਾਂਦਾ ਹੈ। ਰਾਤ ਬਤੀਤ ਹੁੰਦੀ ਆ ਤੇ ਸਵੇਰੇ ਆਪਣੇ ਵਜ਼ੀਰਾਂ ਅਹਿਲਕਾਰਾਂ ਦੇ ਨਾਲ ਉਹ ਰਾਜਾ ਬਾਬਾ ਸ਼੍ਰੀ ਚੰਦ ਜੀ ਦੇ ਕੋਲ ਪਹੁੰਚਦਾ ਹੈ, ਨਤਮਸਤਕ ਹੁੰਦਾ, ਚਰਨ ਬੰਦਨਾ ਕਰਦਾ ਹੈ, ਡੰਡੌਤ ਕਰਦਾ, ਸ਼ੁਕਰਾਨੇ ਕਰਦਾ, ਮਾਲਕ ਜੀ, ਤੁਸੀਂ ਮੇਰੀ ਜਾਨ ਬਚਾਈ ਹੈ। ਤੇ ਬਾਬਾ ਸ਼੍ਰੀ ਚੰਦ ਜੀ ਆਖਦੇ ਕਿ ਵੇਖੋ, ਇਹ ਰਾਜ ਭਾਗ ਤੁਹਾਨੂੰ ਉਸ ਪਰਮਾਤਮਾ ਨੇ, ਉਸ ਅੱਲਾ ਨੇ ਦਿੱਤਾ ਹੈ ਤੇ ਤੁਸੀਂ ਉਸ ਦੀ ਰਜ਼ਾ ਵਿੱਚ ਰਹਿਣਾ ਹੈ। ਜਿੰਨੇ ਵੀ ਧਰਮ ਨੇ ਉਸ ਦੀ ਰਜ਼ਾ ਵਿੱਚ ਚੱਲਦੇ ਨੇ ਤੇ ਤੁਸੀਂ ਆਪਣੇ ਰਾਜ ਵਿੱਚ ਸਾਰਿਆਂ ਧਰਮਾਂ ਦਾ ਸਤਿਕਾਰ ਕਰਨਾ ਹੈ। ਰਾਜਾ ਆਖਦਾ ਕਿ ਠੀਕ ਹੈ, ਜਿਵੇਂ ਤੁਹਾਡੇ ਬਚਨ ਅਸੀਂ ਉਸੇ ਤਰ੍ਹਾਂ ਹੀ ਮੰਨਾਂਗੇ। ਰਾਜਾ ਨਮਸਕਾਰ ਕਰਕੇ ਬਾਬਾ ਸ਼੍ਰੀ ਚੰਦ ਜੀ ਦੇ ਚਰਨਾਂ ਤੇ ਵਾਪਸ ਆਪਣੇ ਮਹਿਲਾਂ ਦੇ ਵਿੱਚ ਚਲਿਆ ਜਾਂਦਾ ਹੈ। ਸਾਧ ਸੰਗਤ ਜੀ, ਇਸ ਪ੍ਰਕਾਰ ਬਾਬਾ ਸ਼੍ਰੀ ਚੰਦ ਜੀ ਨੇ ਧੂਣੇ ਦੀ ਸਵਾਹ ਦੇ ਨਾਲ ਉਹ ਰਾਜੇ ਦੇ ਪੇਟ ਦੀ ਦਰਦ ਜਿਹੜੀ ਆ ਉਹ ਠੀਕ ਕੀਤੀ ਤੇ ਉਸ ਰਾਜੇ ਨੂੰ ਸਹੀ ਰਸਤੇ ਤੇ ਤੋਰਿਆ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।